ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਅੱਠ ਵਜੇ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਆ। ਮੈਂ ਸ਼ੁਰੂ ਦੇ ਵਿੱਚ ਇਹ ਕਹਦਾ ਕਿ ਕੋਈ ਪੈਨਿਕ ਕ੍ਰੀਏਟ ਕਰਨ ਦੇ ਲਈ ਨਹੀਂ, ਕਿਸੇ ਨੂੰ ਡਰਾਉਣ ਦੇ ਲਈ ਨਹੀਂ। ਜੋ ਇਸ ਟਾਈਮ ਕਰੰਟ ਸਿਨੈਰੀਓ ਚੱਲ ਰਿਹਾ, ਜੋ ਸੂਰਤੇ ਹਾਲ ਨੇਗੇ ਡੈਮਾਂ ਦੇ, ਪਹਾੜਾਂ ਦੇ ਤੇ ਦਰਿਆਵਾਂ ਦੇ ਵਿੱਚ ਪਾਣੀ ਵਧਣ ਦੇ, ਉਹਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆਂਗੇ। ਸਭ ਤੋਂ ਪਹਿਲਾਂ ਪੌਂਗ ਡੈਮ ਦੀ ਗੱਲ ਕਰ ਲਈਏ, ਕਿਉਂਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਕੱਲ੍ਹ ਇੱਕ ਲਿਖਤੀ ਪੱਤਰ ਜਾਰੀ ਕਰ ਦਿੱਤਾ ਗਿਆ ਕਿ ਅੱਜ ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਪੰਜ ਵਜੇ ਪੌਂਗ ਡੈਮ ਤੋਂ ਚਾਰ ਹਜ਼ਾਰ ਕਿਊਸਕ ਪਾਣੀ ਐਕਸਟਰਾ ਸਪਿਲਵੇ ਰਾਹੀਂ ਛੱਡਿਆ ਜਾਊਗਾ। ਹਾਲਾਂਕਿ ਪੌਂਗ ਡੈਮ ਤੋਂ ਜਿਹੜੀਆਂ ਟਰਬਾਈਨਸ ਘੁੰਮ ਰਹੀਆਂ ਨੇ, ਜਿਨ੍ਹਾਂ ਨਾਲ ਬਿਜਲੀ ਜਨਰੇਟ ਹੋ ਰਹੀ ਆ, ਉਹਨਾਂ ਦੇ ਵਿੱਚ ਦੀ ਲਗਭਗ ਅਠਾਰਾਂ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈਗਾ। ਤਾਂ ਓਵਰਆਲ ਉਹਨਾਂ ਦਾ ਕਹਿਣਾ ਇਹ ਹੈਗਾ ਕਿ ਪੌਂਗ ਡੈਮ ਤੋਂ ਜਿਹੜਾ ਪਾਣੀ ਹੇਠਾਂ ਡਾਊਨ ਆਉਣਾਗਾ ਸਮੇਤ ਟਰਬਾਈਨਾਂ ਦੇ, ਉਹ ਲਗਭਗ ਤੇਈ ਹਜ਼ਾਰ ਕਿਊਸਕ ਦੇ ਕਰੀਬ ਜਾਂ ਸਾਢੇ ਤੇਈ ਹਜ਼ਾਰ ਕਿਊਸਕ ਦੇ ਕਰੀਬ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾਊਗਾ। ਸੋ ਬਿਆਸ ਦਰਿਆ ਦੇ ਵਿੱਚ ਜਿੰਨਾ ਕੁ ਪਾਣੀ ਇਸ ਟਾਈਮ ਚੱਲ ਰਿਹਾ, ਪਾਣੀ ਦਾ ਪੱਧਰ ਅੱਜ ਸ਼ਾਮ ਤੋਂ ਉਹਦੇ ਨਾਲ ਥੋੜ੍ਹਾ ਜਿਹਾ ਵਧਣਾ ਸ਼ੁਰੂ ਹੋ ਜਾਊਗਾ। ਹਰੀਕੇ ਹੈੱਡ ਤੇ ਆਪਾਂ ਜਾਣਦੇ ਹਾਂ ਕਿ ਬਿਆਸ ਸਤਲੁਜ ਦੇ ਨਾਲ ਮਿਲਦਾ, ਇਹਦਾ ਮਤਲਬ ਹਰੀਕੇ ਹੈੱਡ ਤੇ ਵੀ ਪਾਣੀ ਵਧਣਾ ਸ਼ੁਰੂ ਹੋ ਜਾਊਗਾ ਤੇ ਹਰੀਕੇ ਹੈੱਡ ਤੋਂ ਬਾਅਦ ਫਿਰ ਜਦੋਂ ਸਤਲੁਜ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਦੇ ਨਾਲ ਖਹਿੰਦਾ ਲੰਘਦਾਗਾ, ਉਹਨਾਂ ਖੇਤਰਾਂ ਦੇ ਵਿੱਚ ਵੀ ਅੱਜ ਤੋਂ ਪਾਣੀ ਦਾ ਲੈਵਲ ਵਧਣਾ ਸ਼ੁਰੂ ਹੋ ਜਾਊਗਾ। ਹਾਲਾਂਕਿ ਜਿਹੜਾ ਇਹ ਪਾਣੀ ਛੱਡਿਆ ਜਾਣਾ ਇਹ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਆ, ਪਰ ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਤੇ ਲਗਾਤਾਰਤਾ ਦੇ ਵਿੱਚ ਮੀਂਹ ਪੈਂਦੇ ਰਹਿਣ ਦੇ ਹਜੇ ਅਸਾਰ ਵੀ ਹੋਰ ਬਣੇ ਹੋਏ ਨੇ ਘੱਟੋ ਘੱਟ ਅੱਧ ਅਗਸਤ ਤੱਕ। ਤਾਂ ਜੇਕਰ ਡੈਮ ਦਾ ਲੈਵਲ ਇੰਨਾ ਕੁ ਪਾਣੀ ਛੱਡਣ ਦੇ ਨਾਲ ਕੰਟਰੋਲ ਦੇ ਵਿੱਚ ਨਹੀਂ ਆਉਂਦਾ, ਤਾਂ ਆਉਣ ਵਾਲੇ ਦਿਨਾਂ ਦੇ ਦੌਰਾਨ ਇਹ ਪਾਣੀ ਦੇ ਵਿੱਚ ਹੋਰ ਵਾਧਾ ਕੀਤਾ ਜਾ ਸਕਦਾ, ਜਿਹਦੀ ਸੰਭਾਵਨਾ ਹੈ ਕਿ ਕੀਤਾ ਜਾਊਗਾ। ਸੋ ਅੱਜ ਦਾ ਸੂਰਤ ਹਾਲ ਕੀ ਆ, ਉਹਦੀ ਗੱਲ ਕਰ ਲੈਂਦੇ ਆ। ਪੌਂਗ ਡੈਮ ਜਿਹਦੀ ਫੁੱਲ ਕਪੈਸਿਟੀ ਚੌਦਾਂ ਸੌ ਫੁੱਟ ਤੱਕ ਆ, ਅੱਜ ਸਵੇਰੇ ਛੇ ਵਜੇ ਛੇ ਅਗਸਤ ਨੂੰ ਉਹ ਤੇਰਾਂ ਸੌ ਬਹੱਤਰ ਫੁੱਟ ਨੂੰ ਕ੍ਰਾਸ ਕਰ ਗਿਆ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਲਗਭਗ ਪੌਣੇ ਚਾਰ ਫੁੱਟ ਜਿਹੜਾ ਡੈਮ ਦਾ ਲੈਵਲ ਆ ਉਹ ਵਧਿਆਗਾ। ਇਹ ਸੋਲਾਂ ਜੂਨ ਨੂੰ ਬਾਰਾਂ ਸੌ ਅਠਾਸੀ ਤੋਂ ਥੋੜ੍ਹਾ ਜਿਹਾ ਉੱਪਰ ਸੀਗਾ, ਸਤਾਰਾਂ ਜੁਲਾਈ ਨੂੰ ਤੇਰਾਂ ਸੌ ਉਨੱਤੀ ਫੁੱਟ ਨੂੰ ਕ੍ਰਾਸ ਕੀਤਾ ਸੀ, ਤੀਹ ਜੁਲਾਈ ਨੂੰ ਜਿਹੜਾ ਕੁਝ ਦਿਨ ਪਹਿਲਾਂ ਲੰਘਿਆ, ਤੀਹ ਜੁਲਾਈ ਨੂੰ ਤੇਰਾਂ ਸੌ ਚੁਰੰਜਾ ਫੁੱਟ ਨੂੰ ਕ੍ਰਾਸ ਕੀਤਾ ਸੀ ਤੇ ਅੱਜ ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਤੇਰਾਂ ਸੌ ਬਹੱਤਰ ਫੁੱਟ ਕ੍ਰਾਸ ਕਰ ਗਿਆ। ਚੌਦਾਂ ਸੌ ਫੁੱਟ ਕਪੈਸਿਟੀ ਆ। ਅੱਧ ਅਗਸਤ ਤੋਂ ਪਹਿਲਾਂ ਇਹਨੂੰ ਕਿਸੇ ਵੀ ਹਾਲਤ ਦੇ ਵਿੱਚ ਤੇਰਾਂ ਸੌ ਨੱਬੇ ਫੁੱਟ ਤੋਂ ਉੱਪਰ ਨਹੀਂ ਲੈ ਕੇ ਜਾਇਆ ਜਾ ਸਕਦਾ, ਕਿਉਂਕਿ ਇੱਕਦਮ ਕੋਈ ਮੀਂਹ ਵਾਲਾ ਤਕੜਾ ਸਿਸਟਮ ਆ ਗਿਆ ਫਿਰ ਸਮੱਸਿਆ ਖੜ੍ਹੀ ਹੋ ਸਕਦੀ ਹੈ। ਇਸ ਕਰਕੇ ਪਾਣੀ ਰਿਲੀਜ਼ ਕਰਨਾ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੌਲੀ ਹੌਲੀ। ਦੂਜੇ ਪਾਸੇ ਜਿਹੜਾ ਭਾਖੜਾ ਡੈਮ ਆ, ਉਹਦਾ ਅੱਜ ਛੇ ਅਗਸਤ ਨੂੰ ਸਵੇਰੇ ਛੇ ਵਜੇ ਜਿਹੜਾ ਪਾਣੀ ਦਾ ਪੱਧਰ ਸੀ ਸੋਲਾਂ ਸੌ ਪੈਂਤੀ ਪੁਆਇੰਟ ਪਚਵੰਜਾ ਫੁੱਟ ਸੀ, ਯਾਨੀ ਕਿ ਸੋਲਾਂ ਸੌ ਪੈਂਤੀ ਫੁੱਟ ਨੂੰ ਕ੍ਰਾਸ ਕਰ ਗਿਆ। ਉਹਦੀ ਕਪੈਸਿਟੀ ਸੋਲਾਂ ਸੌ ਪਚਾਸੀ ਫੁੱਟ ਆ, ਉਹਦੇ ਤੋਂ ਹਜੇ ਕਾਫੀ ਨੀਵਾਂ ਤੇ ਉਹ ਡੈਮ ਵੀ ਕਾਫੀ ਵੱਡਾ। ਸੋ ਭਾਖੜਾ ਤੋਂ ਜਿਹੜਾ ਬਾਈ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਟਰਬਾਈਨਾਂ ਦੇ ਰਾਹੀਂ, ਤੇ ਕੁਛ ਉਹ ਨਹਿਰਾਂ 'ਚ ਨਿਕਲ ਜਾਂਦਾ ਤੇ ਕੁਛ ਉਹਦੇ ਵਿੱਚੋਂ ਹਰੀਕੇ ਹੈੱਡ ਤੇ ਆ ਕੇ ਬਿਆਸ ਦੇ ਨਾਲ ਮਿਲ ਜਾਂਦਾਗਾ। ਤਾਂ ਹਰੀਕੇ ਹੈੱਡ ਤੇ ਜਿਹੜਾ ਪਾਣੀ ਪਹੁੰਚ ਰਿਹਾ ਉਹ ਲਗਭਗ ਇਕਤਾਲੀ ਹਜ਼ਾਰ ਕਿਊਸਕ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਹੁੰਚ ਰਿਹਾ। ਹਰੀਕੇ ਹੈੱਡ ਤੋਂ ਅੱਗੇ ਸਤਲੁਜ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਅਠਾਰਾਂ ਹਜ਼ਾਰ ਕਿਊਸਕ ਤੋਂ ਥੋੜ੍ਹਾ ਜਿਹਾ ਉੱਪਰ ਛੱਡਿਆ ਜਾ ਰਿਹਾ ਹੈਗਾ। ਤੇ ਅੱਗੇ ਫਿਰੋਜ਼ਪੁਰ ਦੇ ਹੁਸੈਨੀ ਵਾਲਾ ਜਾ ਕੇ ਜਿਹੜਾ ਪਾਣੀ ਪਹੁੰਚ ਰਿਹਾ ਉਹ ਉੱਨੀ ਹਜ਼ਾਰ ਜਾਂ ਸਾਢੇ ਉੱਨੀ ਹਜ਼ਾਰ ਕਿਊਸਕ ਪਹੁੰਚ ਰਿਹਾ। ਅੱਜ ਪਿੱਛੋਂ ਚਾਰ ਹਜ਼ਾਰ ਕਿਊਸਕ ਹੋਰ ਛੱਡਿਆ ਜਾਣਾ, ਤਾਂ ਇਹ ਪਾਣੀ ਉੱਥੇ ਉੱਨੀ ਹਜ਼ਾਰ ਜਾਂ ਸਾਢੇ ਉੱਨੀ ਹਜ਼ਾਰ ਦੇ ਵਿੱਚ ਚਾਰ ਹਜ਼ਾਰ ਕਿਊਸਕ ਹੋਰ ਜੋੜਦੇ ਤੋਂ ਵੱਧ ਜਾਣਾ। ਬੀਤੇ ਕੱਲ੍ਹ ਖਬਰਾਂ ਪਹੁੰਚੀਆਂ ਸੀ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਸਤਲੁਜ ਦਾ ਪਾਣੀ ਆ ਖੇਤਾਂ ਦੇ ਵਿੱਚ ਇੱਧਰ ਉੱਧਰ ਖਿੰਡ ਰਿਹਾ ਹੈਗਾ। ਸੋ ਉਹ ਚੀਜ਼ਾਂ ਦੇ ਵਿੱਚ ਅੱਜ ਤੋਂ ਸ਼ਾਮ ਤੋਂ ਜਾਂ ਕੱਲ੍ਹ ਸਵੇਰ ਤੋਂ ਹੋਰ ਵਾਧਾ ਹੋਣ ਦੇ ਅਸਾਰ ਨੇ। ਹਾਲਾਤ ਆਉਣ ਵਾਲੇ ਦਿਨਾਂ ਦੇ ਦੌਰਾਨ ਵੀ ਪਹਾੜਾਂ ਦੇ ਵਿੱਚ ਤੇ ਪਹਾੜਾਂ ਦੇ ਨੇੜਲੇ ਖੇਤਰਾਂ ਦੇ ਵਿੱਚ ਜਿੱਥੇ ਚੋਅ ਚੱਲਦੇ ਨੇ, ਚੋਅ ਆ ਕੇ ਦਰਿਆਵਾਂ 'ਚ ਮਿਲਦੇ ਨੇ, ਮੀਂਹ ਪੈਣ ਵਾਲੇ ਨੇਗੇ। ਅੱਜ ਛੇ ਅਗਸਤ ਆ, ਪੰਦਰਾਂ ਸੋਲਾਂ ਅਗਸਤ ਤੱਕ ਸੂਰਤ ਹਾਲ ਇਸ ਤਰ੍ਹਾਂ ਹੀ ਰਹਿਣ ਦੇ ਅਸਾਰ ਬਣੇ ਹੋਏ ਨੇ। ਸੋ ਇਸ ਕਰਕੇ ਪ੍ਰਸ਼ਾਸਨ, ਪਬਲਿਕ, ਸਮਾਜ ਸੇਵੀ ਜਥੇਬੰਦੀਆਂ ਆਪਦੇ ਪੱਖ ਤੋਂ, ਆਪਦੇ ਵਾਲੇ ਸਿਸਟਮ ਤੋਂ ਅਵੇਅਰ ਰਹਿਣ। ਜਿੱਥੇ ਜਿੱਥੇ ਲੱਗਦਾ ਕਿ ਦਰਿਆਵਾਂ ਦੇ ਕੰਢੇ ਨਾਜ਼ੁਕ ਨੇ ਜਾਂ ਜਿੱਥੇ ਜਿੱਥੇ ਲੱਗਦਾ ਕਿ ਜੇ ਕਦੇ ਭਵਿੱਖ ਦੇ ਵਿੱਚ ਦਰਿਆ ਭਰ ਕੇ ਚੱਲਿਆ ਉੱਥੋਂ ਕੋਈ ਸਮੱਸਿਆ ਖੜ੍ਹੀ ਹੋ ਸਕਦੀ ਆ, ਉਹਨਾਂ ਦਾ ਜਿਹੜਾ ਹੁਣ ਤੇ ਸੁਧਾਈ ਜਾਂ ਹੁਣ ਤੋਂ ਟਰੀਟਮੈਂਟ ਕੀਤਾ ਕਰ ਲੈਣਾ ਚਾਹੀਦਾ ਜਿੰਨਾ ਕੁ ਹੋ ਸਕਦਾ। ਬਾਕੀ ਤਾਂ ਕੁਦਰਤ ਆ, ਕਿਹੜੇ ਹਿਸਾਬ ਨਾਲ ਕੀ ਸਿਸਟਮ ਵਾਪਰਦਾ ਉਹਦੇ ਹੱਥ ਹੈਗਾ। ਪਰ ਫਿਲਹਾਲ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪੌਂਗ ਡੈਮ ਤੋਂ ਅੱਜ ਸ਼ਾਮ ਨੂੰ ਪੰਜ ਵਜੇ ਤੋਂ ਪਾਣੀ ਚਾਰ ਹਜ਼ਾਰ ਕਿਊਸਕ ਹੋਰ ਰਿਲੀਜ਼ ਕਰਨਾ ਸ਼ੁਰੂ ਕਰ ਦੇਣਾ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਮੀਂਹ ਇਸੇ ਤਰ੍ਹਾਂ ਪੈਂਦੇ ਰਹੇ ਤਾਂ ਪਾਣੀ ਦੀ ਮਿਕਦਾਰ ਇਹ ਵਧਾਉਣੀ ਪੈ ਸਕਦੀ ਆ। ਸਾਨੂੰ Mausam The Weather ਦੀ ਟੀਮ ਨੂੰ ਲੱਗ ਰਿਹਾ ਕਿ ਪੌਂਗ ਡੈਮ ਤੋਂ ਪਾਣੀ ਹੋਰ ਐਕਸਟਰਾ ਮਾਤਰਾ ਦੇ ਵਿੱਚ ਆਉਂਦੇ ਦਿਨਾਂ ਦੇ ਦੌਰਾਨ ਛੱਡਣਾ ਪਊਗਾ, ਜੇਕਰ ਉਹਦਾ ਲੈਵਲ ਨੀਵਾਂ ਰੱਖਣਾਗਾ। ਸੋ ਹਾਲ ਫਿਲਹਾਲ ਇੰਨਾ ਕੁ ਅਪਡੇਟ ਆ ਜੀ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ ਤੇ ਇਹ ਸਿਸਟਮ ਬਾਰੇ ਪਲ ਪਲ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।